ਉਹ ਬੰਨ ਟੁੱਟ ਗਿਆ ਓਏ ਅਰਲੀ ਵਾਲਾ। ਵਾਹਿਗੁਰੂ ਕਿਰਪਾ ਕਰ, ਜੇ ਸਾਨੂੰ ਰੱਖ ਲਵੇਂ ਤੇ ਰੁੜ੍ਹ ਜਾਈਏ ਨਾਲ ਹੀ ਚਾਚਾ, ਰੁੜ੍ਹ ਜਾਈਏ, ਕੀ ਕਰੀਏ? ਰੁੜ੍ਹ ਜਾਈਏ ਨਾਲ ਹੀ। ਸਾਰਾ ਟੁੱਟ ਗਿਆ ਓਏ ਅਗਲੇ ਸਿਰਿਓਂ ਵੀ। ਪਰੇ ਹੋ ਜਾਓ।
ਉਹ ਵੱਟ ਨਾ ਰੁੜ੍ਹਨ ਦੇਣੀ। ਲੈ ਬੋਰੇ ਲਾ। ਲੈ ਬੋਰੇ ਲਾ, ਬੋਰੇ, ਬੋਰੇ ਲਾ, ਛੇਤੀ ਕਰ ਯਾਰ, ਕਿ ਜੱਟਾ ਮਰ ਗਈ। ਮਰ ਗਿਆ, ਲੈ ਗਿਆ।
ਪਾਣੀ ਪੈ ਗਿਆ ਯਾਰ, ਛੇਤੀ।
ਉਹ ਪਾਣੀ ਪੈ ਗਿਆ ਇੱਧਰਲੇ ਪਾਰ।
ਉਹ ਤੋੜੇ, ਤੋੜੇ, ਤੋੜੇ।
ਹਾਏ, ਅਗਲੇ ਸਿਰੇ ਪਾਣੀ ਆ ਗਿਆ। ਪੈ ਗਿਆ ਪਾਣੀ।
ਗਈ, ਗਈ, ਸਾਰਾ ਬਹਿ ਗਿਆ। ਇਹ ਲੈ ਗਿਆ ਬੰਨ।
ਹੈਂ, ਆ ਵੀ ਇੱਥੇ ਆ ਗਿਆ। ਢਾਹ ਗਿਆ, ਉਹ ਪਾੜ ਗਿਆ, ਇੱਧਰ ਪਾਣੀ ਆ ਗਿਆ, ਓਏ ਦੂਜੇ ਪਾਸੇ ਲੰਘ ਗਿਆ ਪਾਣੀ, ਓਏ ਰੱਬਾ।
ਲੰਘ ਗਿਆ ਪਾਣੀ, ਲੰਘ ਗਿਆ। ਉਹ ਬੋਰੇ ਲਾ ਵਾੜ।
ਹਾਏ ਮਾਲਕਾ। ਓਏ ਛੇ ਬੰਨ ਟੁੱਟ ਗਿਆ। ਵਾਹਿਗੁਰੂ, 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 ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਵਾਹਿਗੁਰੂ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਗੁਰੂ ਸਾਹਿਬ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਅਰਲੀ ਵਾਲਾ ਬੰਨ ਤੋੜਤਾ ਤੂੰ। ਵਾਹਿਗੁਰੂ, ਵਾਹਿਗੁਰੂ, ਤੂੰ ਚੰਗੀ ਨਹੀਂ ਕੀਤੀ। ਵਾਹਿਗੁਰੂ, ਵਾਹਿਗੁਰੂ, ਤੂੰ ਸਾਡੇ ਨਾਲ ਵਾਹਿਗੁਰੂ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ।
ਲੈ ਜੂਗਾ ਨਾਲ। ਓਏ ਇੱਧਰ ਹੋ ਯਾਰ, ਚਾਚਾ ਲੈ ਜੂ ਨਾਲ।
ਮੈਂ ਜਾਣਾ ਨਾਲ ਹੀ।
ਉਹਦੇ ਨਾਲ ਜਾਣਾ ਯਾਰ ਚਾਚਾ।
ਚੰਗੀ ਨਹੀਂ ਕੀਤੀ ਵਾਹਿਗੁਰੂ ਤੂੰ, ਵਾਹਿਗੁਰੂ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, 14 ਦਿਨ ਮਰ ਗਏ, ਮਰ ਗਏ 14 ਦਿਨ।